ਬੜਾ ਯਾਰ ਤਾਂ ਵੀਡੀਓ ਬਣਾਉਣਾ ਓਏ, ਕਿੰਨਾ ਖੜਾ ਮੈਂ।
ਬਹੁਤ ਆ।
ਕੀ ਖਾਣਾ ਉਹਨਾਂ ਓਏ?
ਅੱਜ ਤਾਂ ਕੁਛ ਹੀ ਨਹੀਂ ਖਾਦਾ, ਅੱਗੇ ਪਿੱਛੇ ਰੋਟੀ ਖਾ ਲੈਣਾ ਹੁੰਨਾ।
ਗੱਪ ਮਾਰਨ ਲੱਗਿਆ।
ਮੋਤੀ ਹੋਰ ਇਹਨੂੰ ਆਪੇ ਚੰਗਾ ਆ ਜਾਊਗਾ।
ਆਲੂ ਵੀ ਚੰਗਾ ਲੈਂਦਾ।
6 ਹੀ ਹੋਈਆਂ ਲੈ,
6 ਤੇ 6 ਕਿੰਨੇ ਹੁੰਦੇ ਆ?
6 ਤੇ 6 8।
ਹਾਂ,
ਗੱਗੂ ਤੋਂ ਸਿੱਖ ਕੇ ਆਇਆ ਹਿਸਾਬ ਮੈਂ।
ਹੁਣ ਓਏ
ਉਹ ਬਿੰਗੀ ਯਾਰ ਰੁੱਟ ਜੂ ਯਾਰ ਇਹ।
ਲੱਗ ਜਾਂਦੀ ਆ।
ਆਹ ਨਕੰਮੇ ਨੂੰ ਕਿਉਂ ਲਿਆਂਦਾ ਇੱਥੇ? ਇਹਨੂੰ ਤਾਂ ਆਇਆ ਮੈਂ ਟਰਾਲੀ 'ਚ ਵਿਹਲਾ ਖੜਾ।
ਮੈਂ ਖੁੱਲ ਕੇ ਬੋਲ ਸਕਦਾ
ਹੌਲੀ ਆ ਤਾਂ ਉਹ ਭਾਰੀ ਆ, ਹੌਲੀ ਆ ਤਾਂ ਕਿਤੇ ਭਾਰੀ ਆ।
ਹੈਂ।
ਤੂੰ ਤਗੜਾ ਹੀ ਵਾਲਾ, ਹਾਂ ਭਾਰੀ ਤਾਂ ਹੈਗੀ ਆ।
ਕਿਹੜਾ ਕਹਿੰਦਾ ਹੌਲੀ ਆ, ਭਾਰੀ ਕਿਹੜਾ ਕਹਿੰਦਾ?
ਮੈਂ ਕਹਿਣਾ ਆ ਕਹਿੰਦਾ ਗਾ
ਇਹਦਾ ਬੇਕਾਰ ਆ।
ਉਹ ਹੌਲ ਵਾਲੀ ਨਹੀਂ ਮਰਨਾ ਬਾਹਰ।
ਹੋਰ ਹੀ ਯਾਰ ਖੜਿਆ ਛੱਡ ਦੇ।
ਕਰ ਲਾ, ਮੈਨੂੰ ਤਾਂ ਕੋਈ ਚੱਕਰ ਨਹੀਂ, ਮੈਂ ਜਾ ਕੇ ਸੁੱਟ ਦੇਣੀ ਆ। ਛੋਟੀ ਜੀ ਆ ਗਈ ਤਾਂ
10 ਹੋ ਗਈਆਂ।
ਲੈ ਲਿਆ ਕੰਮ ਨੇ
ਆ ਲੈ ਇੱਕ ਦੀ ਨਾਲ ਚੱਕ ਲਿਆ ਬਸ। ਮੋਟਾਂ ਕਿਹੜੀਆਂ ਸਪੈਦਾ ਹੀ ਆ ਜਮਾਂ।
ਉਹ ਇੱਥੋਂ ਵੱਡੇ ਸੀ। ਕਿੰਨੀਆਂ ਹੋ ਗਈਆਂ ਸੇਵਕਾ?
ਐ ਨਾ ਕਹਿ,
ਚੋਰੀ ਕਰਦੇ ਆ, ਚੋਰੀ ਚੋਰੀ ਕਰਦੇ, ਵੀਡੀਓ ਬਣੀ ਜਾਂਦੀ ਐ ਨਾ ਕਿ।
ਗਿਣ ਲਾ। ਲਿਆ ਤੂੰ ਹੀ ਚੱਕ ਲੈ ਯਾਰ। 12 ਚਾਹੀਦੀਆਂ ਬਈ। ਆ ਲੈ ਇੱਕ ਹੋਰ। ਹੋਰ ਚਲੋ ਬਸ।
ਇਧਰ ਮਾਰਨਾ ਕੰਧ ਜੀ ਤੇ।
ਇੱਧਰ ਮਾਰਨੀ ਸੀ।
ਮਾਰਿਆ ਸੀ ਪਹਿਲਾਂ ਮੈਂ, ਆਪ ਹੀ ਮਾਰਿਆ ਸੀ ਮੈਂ।
ਉਧਰ ਦੀ ਟੰਬਾ ਲਿਆ ਦੇ ਜਾ ਕੇ।
ਸ਼ੁਕਰੀਆ ਬਾਈ, ਮਿਹਰਬਾਨੀ।
ਪਹਿਲਾਂ ਮਾਰ
ਢੂਲੇ ਵਾਲਾ ਬੰਦਾ ਭਾਈ ਮਨਦੀਪ ਸਿੰਘ ਮਿੱਤਰ।
ਇੰਨਾ ਸਮਾਨ ਸੀਗਾ।
ਤੇ welcome ਬਾਈ, ਇੱਕ ਹੋਰ ਮਿਸਤਰੀ ਸੱਦ ਲਿਆ ਅੱਜ ਨਵਾਂ ਮਿਸਤਰੀ ਨੇ। ਇਹ ਕਹਿੰਦਾ ਮੈਨੂੰ ਇਕੱਲੇ ਨੂੰ ਤੰਗ ਕਰਦੇ ਆ ਇਹ। ਐਂ ਕਹਿੰਦਾ ਸੀ ਨਾ ਬਾਈ। ਕੀ ਨਾਮ ਬਾਈ ਤੁਹਾਡਾ?
ਆਈ ਗੱਲ ਸਹੀ ਹੈ।
ਬਾਈ ਨਾਂ ਕੀ ਆ? ਸੁਖਵਿੰਦਰ। ਠੀਕ ਆ ਸੁਖਵਿੰਦਰ ਆ ਭਾਈ, ਸਵਾਗਤ ਆ ਸੂਰਤ ਕੇ ਜੀ ਤੇਰਾ।
ਸੁਖਵਿੰਦਰ ਨਾਂ ਦੇ ਬੰਦੇ ਬੱਤੀ ਨਹੀਂ ਰਹਿਣਾ।
ਚੰਗਾ ਬਾਈ,
ਕਹਿੰਦਾ ਕਹਿੰਦਾ ਆ ਗਿਆ 5 ਮਿੰਟਾਂ 'ਚ ਹੀ, ਗੱਪ ਮਾਰਦੇ।
ਸਤਿ ਸ੍ਰੀ ਅਕਾਲ ਬਾਈ।
ਚੰਗਾ ਬਾਈ, ਚਾਹ ਤਾਂ ਨਹੀਂ ਪੀਣੀ?
ਠੀਕ ਹੈ, ਚਾਹ ਤਾਂ ਘਰੇ ਜਾ ਕੇ ਪੀ ਲਾਂਗੇ, ਚੱਲ ਕੋਈ ਗੱਲ ਨਹੀਂ, ਧੰਨਵਾਦ ਤੇਰਾ।
ਨਹੀਂ, ਮੈਂ ਹੀ ਕਹਿੰਦਾ ਵੀ ਘਰੇ ਪੀ।
ਜੇ ਪੀਣੀ ਆ ਤਾਂ ਘਰੇ ਜਾ ਕੇ ਪੀ ਲਿਓ। ਹੈਂ।
ਚੰਗਾ, ਆਪਣੇ ਦੇਖਦੇ ਆ।
ਤੇ ਤੂੰ ਬੀੜੀ ਤੇ ਨੀ ਲਾਉਂਦਾ ਕਿਤੇ? ਚੰਗਾ, ਜੇ ਤਾਂ ਰੈਲ ਬਾਈ ਹੋਈ ਤਾਂ ਚੱਲ ਵੜਾਂਗੇ, ਨਹੀਂ ਫਿਰ ਸਤਿ ਸ੍ਰੀ ਅਕਾਲ, ਨਹੀਂ ਫਿਰ ਤੜਕੇ ਸਹੀ। ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਅੱਜ ਦੇ ਨਵੇਂ ਬਲੌਗ ਤੇ। ਹੌਲੀ ਓਏ। ਹਾਂ ਠੀਕ ਹੈ, ਆ ਜੀ ਦੁਪਹਿਰੇ ਜਦੋਂ ਕੰਮ ਦਾ ਜ਼ੋਰ ਹੋਇਆ।
ਅੱਜ 14 ਮੱਘਰ, 29 ਨਵੰਬਰ ਬਰਾ 2024। ਉਹ ਹਾਂ ਤਗੜਾ ਠੀਕ ਹੀ ਚਾਹੀਦਾ ਭਾਈ। ਤੇ ਜੀ ਆਇਆਂ ਨੂੰ ਸਾਰਿਆਂ ਦਾ ਅੱਜ ਨਵੇਂ ਬਲੌਗ 'ਚ। ਢੂਲਾ ਲੱਦ ਲਿਆ ਗੱਗੂ ਕੇ ਤੇ ਚੱਲਦੇ ਆ, ਲਾਉਨੇ ਆ ਡਿਊਟੀ। ਛੱਤ ਦਾ ਮਾਹੌਲ ਬਣਾਉਨੇ ਆਂਗੇ। ਤੇ ਕਾਲਾ ਡਰਾਈਵਰ ਮਲੇਸ਼ੀਆ ਵਾਲਾ, ਗੁਰੂ ਨਾਨਕ ਢੂਲਾ ਹਾਊਸ ਮਨਦੀਪ ਮਿੱਤਰ ਦਾ। ਜੀ ਆਇਆਂ ਨੂੰ ਬਈ, ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾ ਜਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੋ ਜਾ ਕਰਾਂ ਤਕੜਾ ਜਿਹਾ, ਇੱਥੇ ਵਿਹਲਾ ਫਿਰਦਾ ਰਿਹਾ ਕਰੇ। ਹਾਂ ਉਹ ਬੈਕ ਹੀ ਲਾ ਲੈਂਦੇ। ਓਏ ਇੱਥੋਂ ਲੱਗ ਜੂ ਬੈਕ, ਇੱਥੋਂ ਰੋਜ਼ ਹੀ ਮੋੜਦੇ ਆ। ਫਿਰ ਯਾਰ ਸਿੱਧਾ ਹੀ ਖੜਾ ਲਾ ਯਾਰ, ਲੈ ਜੂ ਯਾਰ, ਲੈ ਜਾ ਯਾਰ। ਹਾਂ ਕੀ ਆਖੀ ਨਾ ਤੂੰ? ਚੱਲ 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 ਚੱਲ। ਨੌਜਵਾਨ ਦਾ ਨਾਂ ਗੱਲੂ ਆ। ਸਿੱਧਾ ਰੱਖ, ਸਿੱਧਾ ਸਿੱਧਾ ਰੱਖ। ਹੋਰ ਚੱਲ ਲਾ ਲਾਂਗੇ ਯਾਰ, ਕੋਲੇ ਆ ਮਿਸਤਰੀ ਹੈ ਵਾਧੂ। ਐਂ ਲਾਹੀ ਜਾਵਾਂਗੇ ਇੱਧਰ ਉੱਤੋਂ ਦੀ, ਥਾਂ ਬਹੁਤ ਸੀਗਾ, ਉੱਤੋਂ ਦੀ ਐਂ ਫੜਾਈ ਜਾਵਾਂਗੇ। ਚੱਲ ਇੱਧਰਲੇ ਪਾਸੇ ਲਾ ਲਾ। ਮਿਸਤਰੀ ਦੀ ਗੱਲ ਮੋੜਦੇ ਨਹੀਂ ਹੁੰਦੇ, ਮਿਸਤਰੀ ਖਰਾਬੀ ਕਰ ਜਾਂਦਾ। ਚੱਲ ਚੱਲ ਚੱਲ, ਬਹੁਤ ਦੂਰ ਆ। ਬਸ ਇੱਥੋਂ ਮੋੜ ਦੇ ਗਲਾ ਇਹਨੂੰ। ਬਸ ਜਾਮਣ ਨਾ ਤੋੜਨੀ। ਬਸ ਹੈਂ ਵਾਧੂ ਥਾਂ, ਇੰਨੇ ਹੀ ਥਾਂ ਉਦੋਂ ਸੀ, ਇੰਨੀ ਥਾਂ ਉਦੋਂ ਸੀ ਇੱਥੇ ਆਹ ਚੀਜ਼ ਉਰੇ ਸੀ। ਹਾਂ ਚੱਲ ਕੋਈ ਗੱਲ ਨਹੀਂ, ਮਿਸਤਰੀ ਦੀ ਗੱਲ ਸਿਆਣੀ ਆ। ਇੱਧਰ ਆ, ਸਾਰਾ ਕੁਝ ਤੂੰ ਲਾਉਣਾ ਜਿੰਨਾ ਅਸੀਂ ਧਰ ਕੇ ਲਿਆਏ ਆ। ਇੱਥੇ ਵਿਹਲਾ ਬੈਠਾ ਰਿਹਾ ਫੋਨ ਚੱਕ ਕੇ। ਗੱਲੂ ਕੀ ਕਰਦਾ ਸੀ ਇਹ ਬਈ? ਉਹ ਦੇਖ ਗੱਲੂ ਨੇ ਦੱਸਦਾ।
ਮਾਰਿਆ
ਆ ਬਾਈ ਨੂੰ ਰੋਟੀ ਖਵਾ ਕੇ ਲਿਆ ਓਏ। ਬਾਈ ਰੋਟੀ ਖਾ ਲਓ ਪਹਿਲਾਂ ਯਾਰ, ਪ੍ਰਸ਼ਾਦਾ ਪਾਣੀ। ਅੱਜ ਤੁਸੀਂ ਮੈਨੂੰ ਤਾਂ ਪਹਿਲਾਂ ਆ ਗਏ ਹੈਂ। ਛਕਿਆ ਨੀ ਨਾ ਬਾਈ ਪ੍ਰਸ਼ਾਦਾ? ਛਕਿਆ ਨਹੀਂ ਅੱਜ, ਉਹ ਬਾਈ ਆਇਆ ਹੈਗਾ। ਹਾਂ, ਇਹ ਬਾਈ ਕਹਿੰਦਾ ਆਪਣਾ ਤਾਂ ਪਤਾ ਹੀ।
ਰੋਟੀ ਖਾ ਕੇ ਨਾ।
ਫਿਰ ਖਵਾ ਦੇ ਇਹਨਾਂ ਨੂੰ ਵੀ, ਮੈਂ ਵੀ ਡੱਫ ਲੈਣਾ ਉਹਨੇ। ਕਹਿੰਦੀ ਮਿਸਤਰੀ ਬਾਈ ਗੱਲੂ ਆ ਸਾਰੀਆਂ ਸਪੋਰਟਾਂ ਸਪਾਟਾਂ ਤੇ ਉਹਨੇ ਗਾਡਰ ਗੁਡਰ ਲਾ ਕੇ ਟੰਗ ਦੇ ਉੱਤੇ। ਮੈਂ ਆ ਗਿਆ ਉਹਨੇ ਹੈਂ।
ਗੱਲ ਜੀ ਤੇ ਹੱਥ ਜਦ ਰਹਿ ਉਹਨਾਂ ਨੇ ਦੁਖੀ ਜਾਂਦੀ ਹੈ ਧਰਤਾ ਗੱਗੂ ਨੇ ਮਾਰਿਆ ਕਦਾ ਕੰਨ ਹੇਠ ਦੇ।
ਨਾ ਉਹਨੂੰ ਮੈਂ ਪੁੱਛਿਆ ਸੀ ਕਿ ਇਹਨੇ ਕੀ ਕੰਮ ਕਰਿਆ, ਉਹ ਕਹਿੰਦਾ ਐ।
ਅੱਛਾ, ਮੈਂ ਤੇ ਐਂ
ਸਮਝ ਗਿਆ, ਕੰਮ ਦੱਸਿਆ ਸੀ ਗੱਗੂ ਨੇ, ਹੁਣ ਤਾਂ ਕੀ ਕਰਿਆ। ਉਹ ਹੀ ਨਹੀਂ ਗਿਆ ਆਪਣੇ ਨਾਲ ਜਾਂਦਾ, ਉਹ 10 ਮਿੰਟ ਪਹਿਲਾਂ ਆ ਜਾਂਦੇ ਨਾਲੇ।
ਤੂੰ ਪੱਟਿਆ ਗਿਆ?
ਹੈਂ?
ਅੱਜ ਪੱਟਿਆ ਗਿਆ ਇਹ?
ਕੱਲ ਕੱਲ ਕੱਲ।
ਅੱਛਾ।
ਇੱਟਾਂ ਤੰਗ ਕਰਨੀ ਆ। ਆਹ ਬਸ ਮਹਾ ਮੋਰਿਆਂ ਚ ਫਸਾ ਦੇ ਕੁਛ ਤਾਂ, ਕੋਈ ਦੋ ਢੇਰੀਆਂ ਪਾਸੇ ਪਈਆਂ ਨੇ ਯਾਰ।
ਖਾ ਲੈ ਰੋਟੀ ਤੂੰ ਫਿਰ।
ਖਾ ਨਾ ਫਿਰ। ਠੀਕ ਹੈ। ਤੂੰ ਖਾ ਲਈ ਰੋਟੀ? ਹੈਂ? ਤੂੰ ਰੋਟੀ ਖਾ ਲੈਂਦਾ, ਇਸੇ ਚਾਹਾਂ ਵਾਲੇ ਕੱਪ ਹੀ ਚੱਕਦਾ ਫਿਰਦਾ ਸੀ ਉਦੋਂ ਦਾ। ਇੱਕ ਮਿਸਤਰੀ ਨੂੰ ਤਾਂ ਕੋਲੇ ਛੱਡੇਗਾ, ਦੋਨੇ ਖਾਣਗੇ ਰੋਟੀ।
ਨਾ ਨਾ।
ਖਾਊਗਾ ਬਾਈ ਯਾਰ।
ਨਾ, ਮੈਂ ਤਾਂ ਨਹੀਂ ਖਾਂਦਾ ਯਾਰ।
ਰੁੱਸ ਗਿਆ, ਹੁਣ ਨਹੀਂ ਖਾਂਦਾ। ਰੁੱਸ ਗਿਆ, ਨਾਲ ਨਹੀਂ ਲਿਆਂਦਾ ਥਾਲ ਕਹਿੰਦਾ ਇਕੱਠਾ।
ਮੈਂ ਚਕਾਈ ਗਿਆ।
ਹੋਰ।
ਨਿੱਕਾ ਆਇਆ ਨਹੀਂ, ਨਿੱਕੇ ਨੂੰ ਫੋਨ।
ਹੈਂ?
ਨਿੱਕੇ ਨੂੰ ਫੋਨ
ਆਹ ਕੀ ਲਾਤਾ ਚਾਚਾ ਓਏ? ਮਾਂ ਕਿਤੇ ਊਂ ਹੀ ਟੰਗ ਰੱਖਿਆ ਡੱਬਾ ਯਾ। ਬਾਲੀ ਜੀ ਕਾਹਦੀ ਲਾ ਰੱਖੀ ਆ? ਹਾਂ।
ਉਹ ਖੀਰੇ ਵਰਗੇ ਹੁੰਦੇ ਨੇ।
ਖੀਰੇ ਵਰਗੇ ਹੁੰਦੇ ਆ।
ਉਹ ਪਹਿਲਾਂ ਇੱਕ ਤਾਂ ਮਚਾ ਤੀ ਅਸੀਂ ਲਾ ਕੇ।
ਹਾਂ।
ਇੱਕ ਦੁਬਾਰੇ ਵਾਲੀ ਲਾਈ ਹੈ।
ਕੀ ਨਾਂ ਹੁੰਦਾ ਉਹਦਾ?
ਵੀਡੀਓ ਅੱਜ ਸਮਾਰ ਕੇ ਬਣਾਈ।
ਕਾਹਦੀ?
ਤੁਹਾਨੂੰ ਕਹਿਣਾ ਰੇਟ ਲਾਓ ਤੇ ਗਾਂ ਇੱਧਰ ਛੱਡ ਜਾਓ, ਪੈਸੇ ਤੁਹਾਨੂੰ ਦੇ ਦਾਂਗੇ।
ਵਾਹਿਗੁਰੂ ਵਾਹਿਗੁਰੂ।
ਕਰ ਗੱਲ।
ਪ੍ਰਸ਼ਾਦੇ ਖਾ ਲਾ। ਬਸ ਕਰਨਾ ਉਹ ਤੂੰ 10 ਰੋਟੀਆਂ ਖਾ ਗਿਆ, ਕੰਮ ਦੋ ਰੋਟੀਆਂ ਦਾ ਕਰੇਗਾ।
ਇਹਨੂੰ
ਖਾ ਲਾ, ਖਾ ਲਾ, ਕੋਈ ਨਾ। ਆਹ ਦੋ ਹੀ ਖਾਧੀਆਂ ਬਈ, ਹਲੇ ਚੌੜ ਕਰਦੇ ਆਗੇ, ਚੌੜ ਕਰਦੇ ਆ ਬਈ। ਮੈਂ ਤਾਂ ਹਜੇ ਜਦੋਂ ਖਾਣ ਲੱਗਾ ਉਦੋਂ ਬੰਦ ਕਰੂੰਗਾ।
ਜਾਂਦੇ ਹੈਗੇ। ਪਹਿਲਾਂ ਤਾਂ ਮੱਲ ਆ ਗਿਆ, ਹੁਣ ਉਹ ਜਿਹੜਾ ਕੈਂਟਰ ਜਿਹੇ ਵਾਲਾ ਆ ਗਿਆ, ਉਹ ਕਹਿੰਦਾ ਮੈਂ ਚੰਗੇ।
ਮੈਂ ਚੱਲ ਮੈਂ ਜਾ ਕੇ ਆਉਣਾ ਉੱਧਰ ਵੀ। ਮੈਂ ਆਉਣਾ ਤੁਹਾਡੇ ਘਰ ਰੋਟੀ ਖਾ ਕੇ।
ਵਾਹਿਗੁਰੂ ਜੀ। ਬਸ ਗਾਡਰ ਲਾ ਲੈਣੇ ਗੱਲ ਆਪਾਂ।
ਗਾਡਰ ਵਿੱਚ ਚੜਾਈ ਖੜੇ ਕਰਦੇ ਵਰਨੇ ਨਾਲ ਦੇ।
ਠੀਕ ਹੈ ਸਰ। ਰੋਟੀ ਤਾਂ ਇੱਕ ਅੱਧੀ ਯਾਰ ਨਾ ਮਾੜੀ ਜਿਹੀ ਉਹ ਭੁੱਖ ਰੱਖ ਕੇ ਖਾਵੇ ਮਾੜੀ ਜਿਹੀ ਨਾ, ਸਹੀ ਰਹਿੰਦਾ ਹੈਗਾ। ਖੜ ਜਾ, ਖੜ ਜਾ, ਮਾੜਾ ਜਿਹਾ ਪਿੱਛੇ। ਪਿੱਛੇ ਖੜ ਜਾ। ਪਿੱਛੇ ਖੜ ਜਾ ਯਾਰ। ਸੁਣ ਲਿਆ ਕਰ ਗੱਲ ਮਾੜੀ ਜਿਹੀ ਪਹਿਲਾਂ। ਪੈਰ ਤੇ ਵੱਜੂ ਗਾਡਰ ਆ
ਬੰਦ ਕਰ ਦੇ ਬਸ, ਰਹਿਣ ਦੇ, ਉਹ ਬਣਾਈ ਜਾਂਦਾ ਕੋਈ ਨਹੀਂ।
ਬਣਾ ਲਿਆ, ਬਣਾ ਲਿਆ। ਡਰੀ ਨਾ ਕੋਈ
ਤਾਂ ਨਿਗਾਹ ਰੱਖੀ ਇੱਧਰ।
ਦੇਖਾ।
ਰੱਖ ਕੇ ਰੱਖੀ ਤੋਂ
ਅੰਦਰੋਂ ਟਿੱਡ ਹੋ ਗਿਆ।
ਖੜਾ ਕਰ ਲੈ ਫਿਰ। ਹੁਣ ਖੜਾ ਕਰ ਉੱਤੇ ਕਰ। ਚਲੋ, ਤਾਂ ਚੱਕ, ਤਾਂ ਚੱਕ ਗੱਡ ਮੂੰਹ ਇੱਥੇ। ਉਹ ਤਾਂ ਚੜਾ ਥੋੜਾ।
ਚੈੱਕ ਗਾਡਰ ਇੱਕ ਰੱਖਿਆ ਪਿਆ ਪਹਿਲਾਂ ਅੰਦਰ।
ਆ ਰੱਖਿਆ ਪਿਆ।
ਹਾਂ, ਠੀਕ ਹੈ ਮਿਸਤਰੀ, ਟੈਨਸ਼ਨ ਨਾ ਲੈ। ਦੋ ਮਿਸਤਰੀ ਸੀ ਆਪਣੇ ਕੋਲੇ ਸਮਾਨ ਲਿਆਉਣ ਨੂੰ। ਹਾਂ ਵੀ ਬੰਦੇ ਸੁੱਖ ਨਾਲ ਬਹੁਤ ਆਪਣੇ ਕੋਲੇ ਲੁਕੋ ਕੇ ਰੱਖੇ ਹੋਏ ਆ, ਹੌਲੀ ਹੌਲੀ ਕੱਢਾਂਗੇ। ਹਾਂ,
ਐਂ ਕਰਦਾ ਉਹ ਦੇਖੀ, ਐਂ
ਫਟਿਆ ਜੜ ਤੋਂ ਥੱਲੇ।
ਐ ਯਾਰ ਇੱਥੇ ਫੱਟੀਆਂ ਚੱਲਣ ਲੁੱਕ ਸਾਈਡ ਜੀ ਤੇ
ਐਂ ਕਰਦਾ।
ਅੱਜ ਦੁਕਾਨਦਾਰ ਨੂੰ ਵੀ ਲਾ ਲਿਆ,
ਗੱਡੀ ਬਾਹਰ ਕੱਢ ਦੇਂਗੇ। ਹੈਂ,
ਅੱਜ ਦੁਕਾਨਦਾਰ ਨੂੰ ਵੀ ਲਾ ਲਿਆ।
ਪਟਕਾ ਇੱਧਰ ਰੱਖ ਦੇ।
ਆ ਲੈ, ਬੋਣੀ ਚੰਗੀ ਹੁੰਦੀ ਆ ਇੱਕ ਫੱਟੀ ਨਾਲ।
ਦੁਕਾਨਦਾਰ ਰੱਖੀ
ਟਰੈਕਟਰ ਪਿੱਛੇ ਹਟਾ ਦੇ।
ਹੈਂ,
ਸਹੀ ਨਹੀਂ ਇੱਥੇ ਯਾਰ।
ਬਿੰਦੇ ਬਿੰਦੇ ਫੇਰ ਕਰਦੇ ਹੈ।
ਚਿਣਨ ਵੇਲੇ ਟਰੈਕਟਰ ਗਾਂਹ ਕਰ ਲਾਂਗੇ ਯਾਰ, ਟਰੈਕਟਰ ਪਿੱਛੇ ਕਰ ਦਿੰਦੇ ਆ।
ਓਏ ਉਹ ਲਾ ਕੇ ਫਟੇ ਯਾਰ, ਚੈਨੋ ਕੀ
ਪਿੱਛੇ ਕਰ ਦੇ।
ਪਰ ਚਿਣਨਗੇ ਹੁਣ ਗੱਟ ਧਰ ਕੇ ਯਾਰ।
ਹੁਣ ਲਾਹਾਂ ਫਿਰ ਉਹ ਲਾ ਲਾ ਨਾਲ ਨਹੀਂ ਫੜਾ ਦੇਣੇ।
ਕਿਵੇਂ ਕਰੀਏ ਮਿਸਤਰੀ?
ਫਿਰ ਟਰੈਕਟਰ ਕਿਹੜਾ
ਚਲ ਫੇਰ ਲਾ ਲਾਂਗੇ, ਉਹਨਾਂ ਦੀ ਮੰਨ ਲੈਂਦੇ ਆ।
ਟੱਪਦਾ।
ਮਾੜਾ ਜਿਹਾ ਪਿੱਛੇ ਕਰ ਦਿੰਦੇ ਆ, ਇੱਥੇ ਜਾਮਣ ਲਵੇ ਕਰ ਦਿੰਦੇ ਆ।
ਲੰਘਾ ਟੱਪਣ ਨੂੰ ਭਾਈ ਨਹੀਂ ਝੱਟ ਪਾਉਣਾ।
ਆ ਚੱਕ, ਕਹਿ ਨਹੀਂ ਦਿੱਤਾ, ਫੱਟੀ ਪਹਿਲਾਂ ਵਿੱਚ ਧਰਤੀ।
ਖੜਾ ਰਹੇ ਟਰੈਕਟਰ।
ਚਲੋ ਫਿਰ ਆ ਜਾਓ।
ਹੁਣ ਕਹਿੰਦਾ ਇੱਥੇ ਢੇਰੀ ਲਾਵਾਂ ਫੇਰ ਨਾਲ ਦੀ ਨਾਲ ਹੀ ਲਾ।
ਉਹ ਲੈ ਚਾਚਾ ਮੋਟੇ ਤੋਂ
ਹਾਂ,
ਉਹੀ ਮਾਰੀ ਜਾਂਦਾ।
ਰੱਸਾ ਲੈ ਕੇ ਨਿੱਕੇ ਹੋ।
ਰਸਾ ਇੱਧਰ ਹੀ ਪਊ, ਮੈਂ ਚੜਦਾ ਪੈੜ ਤੇ ਯਾਰ।
ਥੋੜੀ ਤੋਂ ਪੈਰ ਤੇ ਹੋ ਯਾਰ।
ਠੀਕ ਹੈ, ਸ਼ੁਕਰੀਆ।
ਉਰੇ
ਖੜਾ ਰਹਿਣ ਦੇ ਟਰੈਕਟਰ, ਆਪਾਂ ਨੂੰ ਕੀ ਕਹਿੰਦਾ ਯਾਰ।
ਤੇ ਇੱਧਰ ਹੀ ਪੌੜੀ ਚਾਹੀਦੀ ਆਪਾਂ ਨੂੰ।
ਵਾਹਿਗੁਰੂ ਜੀ।
ਇਹ ਕਹਿਣਾ ਖੁੱਡੇ ਇੱਧਰ ਦੇਖੋ ਕੰਮ।
ਲੋਟਾ ਪ੍ਰੋਗਰਾਮ ਬਾਈ, ਉਧਰ ਚੜੋਗੇ ਤੁਸੀਂ ਕੱਲ ਵਰਗਾ? ਕੱਲ ਤੁਸੀਂ ਆਏ ਨਹੀਂ ਬਈ, ਕੰਮ ਮੱਠਾ ਪੈ ਗਿਆ, ਆਲਸੀ ਹੋ ਗਿਆ ਸੀ ਥੋੜੇ ਜਿਹੇ।
ਨਾ
ਹੋਰ
ਉਹ ਕਾਂ ਫਿਰ ਕੰਧ ਤੇ ਇੱਧਰ ਲੋੜਿੰਗ ਆ, ਉਹ ਖੜਨਾ ਪਊ ਇੱਧਰ ਕੰਧ ਕਣੀ ਪੌੜੀ ਲਾ ਕੇ।
ਇੱਧਰ ਚੜਨਾ ਪਊਗਾ, ਇਹ ਬਾਅਦ ਚ ਨਹੀਂ, ਇੱਥੇ ਗੁੱਠਾ ਆ ਜਾਂਦਾ ਮੂਹਰੇ, ਐ ਰੱਖ ਲਈ। ਚਾਚਾ ਸਪੈਸ਼ਲ ਸੱਦਿਆ ਕੈਮਰਾਮੈਨ।
ਕਿਹੜੇ ਪਾਸੇ ਕਰਾਂ ਮੂੰਹ ਇਹਦਾ?
ਕੈਮਰਾਮੈਨ ਖੜ ਜਾ, ਬੋਡੀ ਸੈੱਟ ਕਰ ਦੇ।
ਹਟ ਜਾ ਇੱਕ ਮਿੰਟ। ਆ ਸਾਈਕਲ ਬਾਅਦ ਤੱਕ ਕਿਆ
ਲੈ,
ਓਏ ਆ ਮਹਿੰਗਾ ਸਾਈਕਲ ਬਾਹਰ ਲਾ ਕੇ ਆਪਾਂ ਤੋੜ ਦੇਣਗੇ ਮੈਂ।
ਆ ਸਾਈਕਲ ਲੈ ਕੇ ਚੱਲ ਪਹਿਲਾਂ ਕੋਲਾ ਪਰੇ ਲੈ ਕੇ ਚੱਲ ਮਹਿੰਗੇ ਸਾਈਕਲ ਨੂੰ।
ਉਹ ਸਾਈਡ ਤੇ ਲਾਇਆ,
ਕੋਡਾ ਸਵਾਰੀ ਪਰੇ ਲੈ ਕੇ ਚੱਲਣ।
ਮਹਿੰਗਾ ਯਾਰ, ਸਾਰਾ ਕਰੀ ਪਿਆਰ ਨਾਲ ਲੈ ਕੇ ਜਾਈ।
ਬਾਹਰਲੇ ਪਾਸੇ ਲਾਇਆ।
ਆਏ ਉਧਰ ਖੜਾ ਕਰ ਲੈ ਪਹਿਲੇ ਪਾਸੇ।
ਵੀਡੀਓ 'ਚ ਦਿਖਾਈ ਨਾ ਗੱਦੀਆਂ ਕੰਧਾਂ ਪਿੱਛੇ ਦੱਸਣ ਨਹੀਂ ਹਨਾ।
ਉਧਰ ਖੜਾ, ਉਧਰ ਖੜਾ ਦੇ।
ਫਿਰ ਮੈਂ ਮੋਢੇ ਧਰ ਕੇ ਲੈ ਨਾ ਹੀ ਟਪਾ ਲਿਆ ਯਾਰ, ਮੰਨਦਾ ਇੱਕ ਟਪਾ ਦਿੰਨੇ ਆ, ਉਹ ਕੰਧ ਦੇ ਨਾਲ ਹੀ ਇੱਧਰ।
ਖੜਾ ਕਰ। ਆਈ ਆਈ ਖੜਾ ਕਰ।
ਆਈ ਟੱਪੂਆ, ਆਈ ਟੱਪੂਆ ਲੈ।
ਆਏਂ ਕਾਹਨੂੰ ਕਰਦੇ ਹੋ ਯਾਰ?
ਆਈ ਟੱਪੂਆ।
ਉਹ ਮੈਂ ਮੋਢੇ ਧਰ ਕੇ ਫੜਾ ਦਿੰਦਾ।
ਜਾ ਮੋਟਰ ਨੂੰ।
ਇੰਨਾ ਕੁ ਸਹਾ ਗਿਆ।
ਹੋਰ ਨਹੀਂ, ਜਿਵੇਂ ਪਿਆ ਸੀ ਮੈਨੂੰ ਐ ਸੀ ਪਾਸਾ ਬਦਲਾਉਣਾ ਪਊ, ਐ ਕਾਹਨੂੰ ਕਰਨਾ ਯਾਰ।
ਮੈਂ ਇੱਧਰ ਲਿਆ।
ਉਧਰ ਨਾ ਕੀ ਕਰਦਾ, ਪੰਜ ਛੱਡ ਦੂਗਾ ਇਹ।
ਉਹ ਕੰਧ ਦੇ ਨਾਲ ਸੀ, ਇੱਧਰ ਤਾਂ ਸਪੋਰਟ ਸੀਗੀ।
ਜ਼ੋਰ ਲਗਾ ਕੇ।
ਪਿੱਛੇ ਖਿੱਚੀ ਬਾਈ ਮਾੜਾ ਜਿਹਾ।
ਮਾੜਾ ਪਿੱਛੇ ਖਿੱਚੀ ਬਾਈ। ਬਸ।
ਬਸ ਆਉਣ ਦੇ ਹੌਲੀ ਹੌਲੀ। ਪਿੱਛੇ ਹੋ ਜਾ ਬਾਈ ਮਾੜਾ ਜਿਹਾ। ਚੈ ਲੋਟਾ ਬਾਈ ਚਾਚਾ।
ਬਹੁਤਾ।
ਬਹੁਤ ਵਧੀਆ ਜੀ।
ਕੈਮਰਾਮੈਨ ਨਿੱਕੇ ਚਾਚੇ ਦੇ ਨਾਲ ਗੁਰਸੇਵਕ ਸਿੰਘ ਗੁਰਬਰਾੜ channel ਤੋਂ ਬਹੁਤ ਸਾਰਾ ਧੰਨਵਾਦ ਚਾਚੇ ਦਾ। ਮਿਹਰਬਾਨੀ ਚਾਚਾ। ਹਾਂ, ਵਧੀਆ ਤੈਨੂੰ ਬਲੌਗਰ ਬਣਾ ਦੇ ਚੰਗਾ।
ਮਿਹਰਬਾਨੀ। ਵਧੀਆ ਵਧੀਆ ਚੰਗਾ ਜੀ।
ਵੱਡਾ ਫੋਨ ਲੈ ਲਿਆ ਦੁਬਾਰਾ। ਠੀਕ ਹੈ, ਲਾ ਲਈਏ ਡਿਊਟੀ, ਹੁਣ ਨਹੀਂ ਗਲ ਪੈ ਜਾਣਗੇ। ਇੱਟਾਂ ਫੜਾ ਦਿਆ ਬਾਈ ਨੂੰ ਉਧਰ ਤਾਂ। ਹਾਂ, ਦਮ ਦਵਾ ਤਾ ਤੈਨੂੰ ਗਾਡਰ ਧਰਦੇ ਧਰਦੇ।
ਆਪ ਮੈਂ ਤਾਂ
ਬੋਝ ਕੇ ਉਤਰਿਆ ਨਹੀਂ ਸ਼ੋਰਾ, ਕੰਮ ਬਹੁਤ ਪਿਆ ਇਹਦੇ।
ਕਿਉਂਕਿ ਉਤਰੀ ਹੈ ਨਾ।
ਕੋਈ ਨਾ ਬੋਝ ਕੇ ਫੜਾ ਦੇ।
ਮੈਂ ਕਰਨਾ ਯਾਰ ਬੜਾ ਰਿਟ ਚਲਣਾ।
ਧਿਆਨ ਨਹੀਂ ਸੀ ਮਿਸਤਰੀ ਦਾ, ਨਹੀਂ ਹੱਥ ਕਰ ਲੈਂਦਾ। ਐਂ ਝਾੜ ਕੇ ਫੜਾ ਦੇ ਹੁਣ ਜੀ। ਹਾਂ ਠੀਕ ਹੈ, ਇੰਨੀਆਂ ਵੀ ਨਹੀਂ ਝਾੜਨੀਆਂ ਕਿ ਰੋੜੇ ਬਣ ਜਾਣ।
ਮਿਸਤਰੀ, ਤੂੰ ਗੱਪ ਮਾਰਦੇ ਤਾਂ ਜਾ।
ਲੈ ਆਈਏ ਫਟਕਾਂ ਬਾਈ, ਕਰ ਦੋ ਸੈਟਿੰਗ ਦਾ ਵਾਦਾ ਹੋ ਗਿਆ। ਤੂੰ ਆ ਬਾਈ ਨੂੰ ਰੋੜੇ ਫੜਾ ਦੀ, ਮੈਂ ਪਾਣੀ ਵੀ ਆਉਂਦਾ ਹੈ।
ਮੇਰਾ ਹੱਥ ਦੁਖਦਾ ਗਾ, ਮੇਰਾ ਹੱਥ ਦੁਖਦਾ।
ਮੈਂ ਫੜਾ ਦਿੰਦਾ ਆ ਕੇ।
ਆ ਦੇਖ,
ਸਤਿ ਸ੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ ਜੀ।
ਕੀ ਦੇਖਾਂ, ਕੀ ਕਹਿੰਦੇ ਮੰਮੀ?
ਆ ਦੇਖ। ਲੋੜ ਹੀ ਰਹਿ ਗੁਰੂ।
ਹੈਂ
ਮਾਤਾ ਤਾਂ ਪਿਆਜੀ ਚੁੰਨੀ ਲਈ ਫਿਰਦੀ ਆ।
ਪਿਆਜੀ ਚੁੰਨੀ ਕੀ ਕਹਿੰਦੀ ਹੈ ਫਿਰ?
ਉਹਦੇ ਭਰਾ ਚਾਚਾ ਸੈਂਟਰ ਲਾ ਕੇ ਟਰਾਈ ਇੱਥੇ।
ਭਾਈ ਹੋਰ ਭਾਈ।
ਠੀਕ ਆ, ਵਧਾਈ ਹੋਵੇ। ਅੰਦਰ ਫਿਰਦੇ ਆ ਵਧਾਈਆਂ ਵਾਲੇ।
ਅੱਛਾ।
ਵਧਾਈਆਂ ਚਾਚਾ।
ਵਧਾਓ ਜੀ, ਵਧਾਓ।
ਆ ਚਾਚੇ ਨੂੰ ਵਧਾਈਆਂ ਦੇ ਦੇ, ਇੱਕੋ ਗੱਲ ਆ ਚੱਲ।
ਹਾਂ, ਵਧੀਆ ਵਧਾਈਆਂ ਨਿੱਕਿਆ।
ਹਾਂ, ਵਧਾਈਆਂ ਵੱਡੀ ਮੰਮੀ ਵੱਲੋਂ। ਉਹ ਤਾਂ ਐ ਨਹੀਂ ਪਤਾ ਕਹਦੇ ਵਧਾਈਆਂ ਨੂੰ ਕੀ ਆ।
ਇਹਦਾ
ਗੱਗੂ
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਾਈ। ਆ ਚੁੰਨੀ ਜੀ ਠੀਕ ਕਰ ਲਾਂ।
ਸਤਿ ਸ੍ਰੀ ਅਕਾਲ ਭਾਈ। ਹਾਂ ਕੋਈ ਨਾ,
ਤੇ ਦੇਖਦੇ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਫੇਸਬੁੱਕ ਤੇ ਦੇਖਦੇ ਫੋਲੋ ਜ਼ਰੂਰ ਕਰਿਆ ਕਰੋ। ਧੰਨਵਾਦ ਸਾਰਿਆਂ ਦਾ।
ਸਾਰਿਆਂ ਦਾ ਮਿਹਰਬਾਨੀ ਬਾਈ। ਆਇਓ ਮੰਮੀ ਇੱਧਰ ਆਇਓ।
ਬਸ ਮੈਂ ਆਉਂ ਕਰਦੀ ਆਂ, ਪਾਥੀਆਂ ਢੋਨੇ ਆ।
ਹਾਂ
ਅੱਜ ਤਾਂ ਦੂਜੀ ਪੌੜੀ ਲੱਗ ਰਹੀ ਹੈ।
ਠੀਕ। ਪੌੜੀ ਕਿਹੜੀ?
ਵਧੀਆ।
ਤੁਸੀਂ ਐਂ ਕਰੋ, ਜਿਹੜੇ ਬੰਦੇ ਲਾਈਨ 'ਚ ਬੈਠੇ ਆ ਉਹ ਚਾਹ ਪੀ ਲਓ।
ਢਿੱਡ ਵੱਡਾ ਨਾ ਸਾਡਾ।
ਚਾਚਾ ਉਰੇ ਆਇਓ ਓਏ। ਉਹ ਇੱਥੇ ਮਾਰਨਗੇ ਤੁਹਾਡੇ ਕੁਛ।
I love you.
ਏ ਸੁਣਾਉਣਾ ਮੈਂ ਤੈਨੂੰ ਬਈ, ਚਾਹ ਪਾ ਦੇ ਕਾਲੇ ਇਹਨਾਂ ਨੂੰ। ਓਏ ਇੱਧਰ ਓਏ, ਚਾਹ ਪੀ ਆਇਆ, ਆਪਾਂ ਚੀਜ਼ ਫੜ ਕੇ ਲਿਆਉਣੀ ਆ, ਚਾਹ ਪੀ ਲਾਉਣੇ
ਦੁੱਖ ਲੱਗਿਆ ਰੋੜਾ ਮਾਰ।
ਗੱਗੂ ਮੱਲ ਪਕੌੜੀਆਂ, ਢਿੱਡ ਵੱਡਾ ਨਾਸਾ ਚੌੜੀਆਂ।
ਦਵਾ ਦਵਾ। ਸਿੱਖ ਗਿਆ ਹੁਣ
ਨਹੀਂ ਸਿੱਖਿਆ, ਨਹੀਂ ਸਿੱਖਿਆ ਜੇ ਕਹਿੰਦਾ ਦੁਬਾਰੇ ਕੀ?
ਇਹ ਦੁਬਾਰੇ ਆਖੀ।
ਗੱਗੂ ਮੱਲ ਪਕੌੜੀਆਂ, ਢਿੱਡ ਵੱਡਾ ਨਾਸਾ ਚੌੜੀਆਂ।
ਹਾਂ, ਹੁਣ 100 ਦਾ ਨੋਟ ਲੱਗੂਗਾ।
ਸਿੱਖ ਤਾਂ ਗਿਆ।
ਅੜਦਾ ਹਜੇ ਵੀ,
ਚਾਚਾ ਨੇ ਕਹਿੰਦਾ 100 ਦਾ ਨੋਟ ਲੱਗਣਾ ਬਈ।
ਤੂੰ ਉੱਥੇ ਖੜਾ ਜੇ ਮਿਸਤਰੀ ਆਉ ਮਗਰੋਂ ਮਗਰੋਂ ਚਾਹ ਪੀ ਲਈ ਤੇਰੀ ਠਰਦੀ ਚਾਹ।
ਹਜੇ ਵੀ ਅੜਦਾ।
ਪਹਿਲਾਂ ਕੁਛ ਹੋਰ ਹੀ ਕਰਦਾ ਨਾ ਸੀ।
ਆਇਆ ਚਾਚਾ ਬਾਹਰ ਆਇਆ, ਤੇਰੇ ਮਾਰਨਗੇ ਕੁਛ ਤਾਂ ਤੋਂ ਉਹ।
ਐਵੇਂ ਤਾਂ ਪਹਿਲਾਂ ਕੁਛ ਹੋਰ ਹੀ ਕਰੀ ਜਾਂਦਾ
ਹਾਂ
ਢਿੱਡ ਵੱਡਾ
ਸੀ।
ਨਹੀਂ ਮਿਸਤਰੀ ਬਾਈ ਚਾਹ ਬਣੀ ਪਈ ਆ।
ਨਾਸਾ ਚੌੜ।
ਹੈਂ ਉਹ ਤੁਹਾਡੇ ਕੱਪ 'ਚ ਪਾਈ ਪਈ ਆ ਉਹ ਅੱਡ।
ਪਾ ਦੇ, ਪਾ ਕੇ ਛੱਡ।
ਹਾਂ
ਸ਼ੂਗਰਾਂ ਦਾ ਅੱਡ।
ਚਾਹ ਦਾ ਪਤਾ ਸੀਗਾ ਉਹਦਾ ਪੁੱਠੇ।
ਚਾਹ ਦੀ ਗੱਲ ਹੀ ਕਰੀ ਸੀ ਆਪਾਂ ਵੀ।
ਫੱਫੜ ਦਾ ਮੂੰਹ ਭਰਦਾ ਨਾ ਉਹ।
ਫੜ ਲਾਉਂਦਾ।
ਕੀ ਹਾਲ ਆ ਬਾਈ? ਆਹੀ ਆ?
ਹਾਂਜੀ।
ਆ ਦੇ ਪੈਸੇ। ਕਿੰਨੇ ਸੀਗੇ?
1710।
1710। ਉਹ ਮਾਰ ਲਾ ਮਾੜਾ ਜਿਹਾ। ਉਹ ਕਿਵੇਂ ਆ ਪੰਪ ਵਾਲਿਆ? ਚੜ੍ਹਦੀ ਕਲਾ?
ਚਲੋ ਠੀਕ ਹੈ ਵੀਰੇ, thank you.
ਠੀਕ ਆ ਬਾਈ। ਲੋਟ ਆ। ਘਰੇ ਆ ਕੇ ਖੋਲ ਲਗੇ?
ਚਲੋ ਹੈ ਹੀ ਨਹੀਂ ਤੁਹਾਡੇ ਪਿੰਡ ਦਾ ਹਰ ਵੇਲੇ ਤੇ।
ਅੱਛਾ ਕਿ ਮੈਂ ਆ ਮਿਸਤਰੀ ਲੱਗਿਆ ਹੋਇਆ ਸੀ ਵੀ ਨਹੀਂ, ਮੈਂ ਤਾਂ ਇੱਥੋਂ ਪਹਿਲਾਂ ਹੀ ਆ ਕੇ ਖੜਾ ਹੁੰਦਾ ਇੱਥੇ, ਪਰ ਟਾਈਮ ਦਾ ਪੂਰਾ ਪਾਬੰਦ ਨਹੀਂ, ਮੈਂ ਤੈਨੂੰ ਖੜਨ ਨਹੀਂ ਹੁੰਦਾ ਆ ਕੇ।
ਫੜਾ ਜਾਂਦਾ ਠੀਕ ਹੈ।
ਹੁਣੀ ਆਏ ਸੀਗੇ?
ਹਾਂ।
ਠੀਕ ਹੈ, ਬਾ ਮੈਂ ਛੱਪੜ ਦੀ ਆ ਘਰ ਦਾ ਹੀ, ਮੈਂ ਹੁਣੀ ਆ ਗਿਆ ਮਿੰਟ ਚ ਹੀ।
ਕੱਲ ਤੱਕ ਘਰੇ ਆਉਣਾ ਫਿਰ ਫੜਾ ਕੇ।
ਚਾਹ ਪਾਣੀ ਪਿਆਈਏ ਬਾਈ?
ਨਾ ਬਸ ਬਾਈ, ਧੰਨਵਾਦ।
ਕੱਲ ਬਾਹਲੇ ਸੀਗੇ?
ਅੱਜ ਇੱਕ ਵੀ ਨਹੀਂ ਆ ਗਿਆ।
ਠੀਕ। ਉਹਨੇ ਯਾਰ ਵਿਆਹ ਜਾਣਾ, ਮੈਂ ਉਹ ਹੋਰ ਮੁੰਡੇ ਵਾਸਤੇ ਮੰਗਾ ਕੇ ਦਿੱਤੇ ਆ, ਉਹਨੇ ਅੱਜ ਆਥਣੇ ਜਾਣਾਗਾ, ਫਿਰ ਮੈਂ ਉਹਨੂੰ ਕਹਿ ਰੱਖਿਆ ਸੀ ਸ਼ੁੱਕਰਵਾਰ ਨੂੰ।
ਨਹੀਂ, ਮੈਂ ਫੜਾ ਜਾਣਾ ਕਈ ਵਾਰ ਜ਼ਰੂਰੀ।
ਨਾ ਜ਼ਰੂਰੀ ਆ, ਉਹ ਵੀ ਖੇਤ ਫਿਰਦਾ ਹੋਣਾ ਉਹ ਤਾਂ ਹੀ।
ਠੀਕ ਹੈ ਵੀਰੇ।
ਠੀਕ ਆ ਬਾਈ, ਮਿਹਰਬਾਨੀ।
ਪਾਰਸਲ ਆ ਗਿਆ ਮੇਰੇ
ਕੀ ਆ ਗਿਆ?
ਪਾਰਸਲ।
ਠੀਕ ਆ ਮਿੱਤਰੋ। ਆ ਸ਼ੁਭ ਖੋਲੀਏ। ਉਰੇ ਆ, ਤੂੰ ਕਿੱਧਰ ਜਾਣਾ? ਮੋਟਰਸਾਈਕਲ ਕਿੱਧਰ ਲੈ ਗਿਆ?
ਇਹ ਕੰਮ ਤੋਂ ਡਰਦਾ ਬਈ, ਕੰਮ ਤੋਂ ਡਰਦਾ, ਕੰਮ ਤੋਂ।
ਲਿਆ ਬਾਈ, ਚੱਲ ਲਿਆ ਲਿਆ, ਉੱਠ ਜਾ। ਉਹ ਨਹੀਂ, ਉਹ ਕੰਮ ਜਾਂਦਾ ਗਾ। ਲੈ ਖੋਲ ਫਿਰ ਦੇਖੀਏ ਕਿਹੋ ਜਿਹੇ ਬੂਟ ਆ। ਇਹਦੇ ਬਾਈ ਵਿੱਚ ਦੀ ਆਪਾਂ ਗਿਆ ਉਧਰ ਦੀ ਕੋਰੀਅਰ ਵਾਲੇ ਮਿੱਤਰ ਦਾ ਫੋਨ ਆ ਗਿਆ ਸੀਗਾ। ਇਹ ਸੀਰ ਦੇ ਬੂਟ ਆਰਡਰ ਕਰੇ ਸੀ, ਕਈ ਦਿਨ ਹੋ ਗਏ ਆਪਾਂ ਇਹ ਫੜਨ ਵਗ ਗਏ ਸੀ। 10 ਨੰਬਰ ਰੈੱਡ ਟੇਪ। ਹਾਂ ਠੀਕ ਹੈ ਫਿਰ, ਆ ਸੋਹਣੇ ਆ। ਵਧਾਈਆਂ ਸੀਰ ਭਾਈ ਤੈਨੂੰ ਨਵੇਂ ਉਹ ਬੂਟਾਂ ਦੀਆਂ। ਸੋਹਣੇ ਹੋਏ ਹੱਥ ਹੀ ਬੜੇ ਯਾਰ ਆਪਣੇ ਤਾਂ। 1700 ਤੇ 10 ਰੁਪਈਆਂ ਦੇ ਆਏ ਆ ਭਾਈ। ਲੋਟ ਰੱਖ ਦੀ ਬਸ, ਚੱਲੀਏ ਮਿਸਤਰੀ ਲਵੇ ਹੁਣ।
ਰੱਖ ਲਈ।
ਤਿੰਨ ਫੁੱਟੀਆਂ ਵੀ ਆਉਣ ਦੇ।
ਵੱਧ ਗਿਆ ਕੰਮ ਤਾਂ, ਬੰਦੇ ਹੀ ਵੱਧ ਗਏ।
ਕਈ ਵਾਰ ਜੋੜ ਤੇ ਕਰਨੀ ਪੈ ਜਾਂਦੀ ਹੈ ਪਲਾਈ ਦੇ ਫੱਟੀ, ਫਿਰ ਉਰੇ ਪਰੇ ਨਹੀਂ ਹੁੰਦੀ। ਹਾਂ, ਬਿਰਲੀਆਂ ਰੱਖ ਦੋ ਜਿਹੜੀਆਂ ਲਾਈਆਂ ਦਾ ਕੋਈ ਚੱਕਰ ਨਹੀਂ।
ਨਹੀਂ ਬਾਈ, ਇੱਟ ਬਣਾਈ ਇੱਕ।
ਆ ਗਿਆ ਵੀਰੇ। ਬਾਈ ਤੈਨੂੰ ਫੱਟੀਆਂ ਫਟਾਉਣੀਆਂ? ਠੀਕ ਹੈ, ਇੱਕ ਪਾਸੋਂ ਲੱਗ ਗਈ ਯਾਰ, ਹੈ ਨਾ ਬਾਈ?
ਮੈਂ ਤੂੰ ਬੈਠਾ ਨਹੀਂ ਜਾਂਦਾ ਪੈਰੀ ਪਰ ਉਹਨੂੰ।
ਆ ਗੱਗੂ ਕੰਮ ਤਾਂ ਡਰਦਾ।
ਹੈਂ।
ਚਾਰ ਫਟੀਆਂ ਵੀ ਲਿਆ ਕਰਨਾ।
ਲਿਆ ਯਾਰ, ਮੈਂ ਹੁਣ ਢੋ ਦਿੰਨਾ ਮੈਂ 50 50 ਫੱਟੀਆਂ ਰੱਖ ਦੇ ਮੇਰੇ ਮੋਢੇ ਤੇ।
ਲੈ ਦੋ ਹੀ ਵਾਧੂ ਲੈ ਜਾ।
ਇਹ ਤਾਂ 20 ਆ। ਛੱਡ ਦੇ, ਛੱਡ ਦੇ।
ਲੈ ਖੜ ਜਾ ਫਿਰ, ਤੂੰ 100 ਆਖੀ ਆ।
ਹੋ ਗਈ 100? ਠੀਕ ਹੈ, ਇਹ ਸ਼ੋਰਾ ਵੀ ਠੀਕ ਆ ਭਾਈ।
ਚਾਰ ਲੈਣਾ ਓਏ।
ਚਾਰ ਫੁੱਟੀਆਂ।
ਚਾਰ ਲਿਆ ਓਏ ਨਿੰਬੂ।
ਤਿੰਨ ਚਾਰ ਤਿੰਨ ਚਾਰ।
ਚਾਰ ਚਾਰ
ਹਾਂ ਮਿਸਤਰੀਆ, ਤਾਂ ਛੱਡ ਦਿੱਤੀ ਕਹਿੰਦਾ ਕੁਛ ਨਹੀਂ ਹੋਇਆ, ਪੱਪੇ ਨਿਕਲਿਆ ਗੋਲ ਚੱਕ ਲਓ ਉਹਦੀ ਲੱਭੀ ਉਹ ਲੈ ਜਾਓ।
ਆ ਫੱਟੀ ਮੋੜ ਪਰੇ ਛੱਡ ਦੇ ਤਾਂ।
ਹੌਲੀ ਗੱਲ ਕੀ ਮੈਂ ਜਲੂ।
ਤੂੰ ਹੁਣ ਨਾ ਤੋਰਨ ਲੱਗ ਗਿਆ, ਚਲਾ ਕੇ ਮਾਰਿਆ ਮੇਰੀ ਵਧੀਆ ਇਹਨਾਂ ਨੇ। ਲੈ ਫੜ।
ਲਿਆ ਓਏ।
ਲੈ ਓਏ, ਪੱਕੇ ਆ ਫੜਾ ਫੜਾ।
ਆ ਜਾ ਉਹ ਫਟੀਆਂ ਲਿਆ ਓਏ, ਆ ਜਾ।
ਓ ਕਾਲੇ,
ਛੋਰਾ ਓਏ
ਬਸ
ਲਿਆ।
ਡਕੈਤੀਆ।
ਤੂੰ ਹੌਲੀ ਬੋਲ, ਫੱਟੀਆਂ ਕੰਮ ਦੀਆਂ ਨੇਗੀਆਂ।
ਫਿਰ ਸ਼ਾਮ ਨਗਾ ਵਾਲੀ ਸ਼ਾਮ ਪਵਾਏਗਾ ਫਿਰ ਨਾਲੇ।
ਕੁਛ ਨਹੀਂ ਆਇਆ।
ਫੜ ਫੜ ਇਧਰ।
ਲੈ ਡਗਾਤੀ।
ਜਾ ਓਏ।
ਲੈ ਡਗਾਤੀ।
ਚੱਲ ਬਾਗ ਜਾ ਤਾਂ ਚੜ ਜਾ ਬਾਈ ਕੋਲੇ। ਗੱਗੂ, ਹੱਥ ਪਾ ਥੱਲੇ।
ਟਰਾਲੀ ਤਾਂ ਖੜੀ ਆਉਂਦਾ ਨਾਲ ਹੀ।
ਫੜ ਜਾ ਵਗ ਜਾਂਦੇ ਨੇ।
ਹਾਂ, ਨਾਲ ਲਾ ਲਓ ਕਹਿੰਦੇ ਚੱਕੀ ਚਲੋ ਹੌਲੀ ਉਹ ਵਗ ਜਾਂਦੀ। ਕਹੇਗਾ ਆ ਗਿਆ ਮਿਸਤਰੀ। ਅੱਛਾ ਚਲੋ ਜੀ, ਸ਼ਾਬਾਸ਼।
ਵੈਰੀ ਗੁੱਡ।
ਆ ਨਹੀਂ ਆ ਗਿਆ, ਕੱਲ ਵੀ ਨਹੀਂ ਸੀ।
ਸਾਡੇ ਹੱਥ ਸੁੱਟ ਕੇ
ਚੈੱਕ।
ਵਾਪਸ ਆ ਗਏ।
ਆਉਂਦੇ ਆਉਂਦੇ ਕੋਈ ਨਾ ਧਰਤੀ। ਚੈੱਕ।
ਲੈ ਵੀ ਆਹ ਪੌੜੀਆਂ ਨੂੰ ਰੱਖ ਲੈ ਥਾਂ, ਇੱਥੋਂ ਪੌੜੀਆਂ ਚੜ੍ਹ ਜਾਣਗੀਆਂ। ਇਹ ਵੀ ਉਹ ਉਤਰਨ ਵਾਸਤੇ।
ਆ ਗਿਆ ਮੰਮੀ। ਇਹ ਪਲਾਈ ਛੱਤ ਤੇ ਹੀ ਆ। ਤਾਂ ਪਈ ਹੋਊ ਬਈ, ਥੱਲੇ ਹੈ ਨਹੀਂ ਪਲਾਈ। ਹਾਂ,
ਬਈ ਯਾਰ ਥੱਲੇ ਯਾਰ ਕੰਮ ਕਰੀ ਜਾਂਦੇ ਹੋ ਯਾਰ, ਪਲਾਈ ਮੁੱਕ ਗਈ ਤਾਂ।
ਕਿੱਥੇ ਆ ਥੱਲੇ?
ਚੇਪੀਆਂ ਲਿਆ ਫਿਰ ਚੇਪੀਆਂ।
ਚੇਪੀਆਂ ਲਾ ਦੋ। ਕੀ ਕਰਦਾ ਇਹ?
ਇੱਥੇ ਵਾਲ ਮੋਟੀਆਂ ਬਣਾਉਂਦਾ
ਘੱਟ ਜ਼ੋਰ ਲਾ ਲਾ, ਨਾਲੇ ਇਹਦੇ ਵੱਜੂ ਜੇ ਹੱਥ ਨਾ ਪਿਆ ਜਾਂ ਛੱਤ ਤੇ ਵੱਜੂ ਅੱਗੇ ਪਲਾਈ ਤੇ।
ਨਾਟਕ।
ਹਾਂ, ਨਹੀਂ ਕੋਈ ਨਾ, ਆਰਾਮ ਨਾਲ ਖੜ ਜਾਂਦੀ ਆ ਉੱਥੇ ਆ ਕੇ, ਇੱਟ ਫੜਨੀ ਸੌਖੀ ਹੋ ਜਾਂਦੀ ਆ। ਐਵੇਂ ਵਾਧੂ ਵਾਧੂ ਦਾ ਜ਼ੋਰ ਲਾਈ ਜਾਂਦਾ।
ਇਹ ਰਾਠਾ ਹੈ ਕਹਿੰਦੇ ਨੇ ਇਹਨੂੰ, ਰਾਠਾ ਦਿਨ।
ਜੀ ਨਾ। ਨਹੀਂ ਹੋ ਰਿਹਾ।
ਮਿਸਤਰੀ ਵਾਲੇ ਜਿਹੜੇ ਇੱਟਾਂ ਦੇ।
ਬਈ ਆ ਦੋ ਟੋਟੇ ਲਿਆਂਦੇ ਹੈ।
ਆ ਕੱਢ ਲੈ ਸੀਮੈਂਟ।
ਇੱਕ 35 ਇੰਚ ਆ, ਜੇ ਉਹ ਨਾ ਫਿੱਟ ਆਉਂਦਾ ਹੋਇਆ ਤਾਂ ਜੋੜ ਕੇ 34 ਵਾਲਾ ਵੀ ਲਿਆਂਦਾ ਵੀ ਉਹ ਜੋੜ ਕੇ 34 ਬਣ ਜੂਗਾ ਦੋਨੇ ਟੋਟੇ। ਲੋਟਾ ਵੈਰੀ ਗੁੱਡ। ਪਿੱਲਰ ਦੀ ਦਿੱਕਤ ਸੀ ਹਨਾ, ਨਹੀਂ ਤਾਂ ਉਹੀ ਲੱਗ ਜਾਂਦਾ ਹੋਇਆ।
ਟਰੈਕਟਰ ਕੌਣ ਲੈ ਗਿਆ?
ਉਹਦਾ ਦਰਸ਼ਨ ਚਾਚਾ ਲੈ ਕੇ।
ਮਿੰਟ ਨਾਲ ਹੀ ਭਰਨੀਆਂ ਨੇ। ਫਿਰ ਮਿਸਤਰੀ ਉਹਦੇ ਨਾਲ ਹਿਸਾਬ ਨਾਲ ਭਰ ਦੂਗਾ, ਗਰਮਾਲੇ ਨਾਲ ਸਾਫ਼ ਕਰ ਦੂਗਾ।
ਲੈ ਜਾ ਫਿਰ ਇੱਥੋਂ ਪਾ ਕੇ। ਉਹਦਾ ਮੈਂ ਲੀੜਾ ਲੈ ਲੈ ਇੱਕ।
ਚੱਕਦੀ ਬਈ ਓਏ।
ਦਿਮਾਗ ਤੇ ਸਿੱਖ ਵੀਡੀਓ ਬਣਾਉਣਾ ਹੈ।
ਨਾ ਨਾ, ਉਹੀ ਰੱਖ ਰੱਖਿਆ ਉਹਦਾ ਕੈਮਰਾ ਜਿਹਾ।
ਇਹਦਾ ਬਸ ਊਂ ਉਹ ਕਰਦਾ ਵਾ ਇੰਟਰੋਡਕਸ਼ਨ।
ਬਸ ਸ਼ੁਕਰੀਆ। ਸਾਡੇ ਦਰਸ਼ਕ ਵੀਰ ਨੇ ਬਈ ਉਹ।
ਦੇਖਣ ਆਇਆ ਉਹ ਕੰਮ ਮਿਸਤਰੀਆਂ ਕੋਲ
ਹਾਂ, ਕੀ ਪ੍ਰਬੰਧ ਹੁੰਦੇ ਅੱਜ?
ਕਿਵੇਂ ਕੰਮ ਕਰਦੇ ਨੇ।
ਹਾਂ, ਚੈੱਕ। ਉਹ ਫੌਜੀ ਦਾ ਜੀ ਕਰੀ ਜਾਂਦਾ ਸੀ ਚਾਚਾ ਮਸਾਲਾ ਲਾਉਣ ਨੂੰ। ਅਗਲਾ ਕੰਮ ਦੱਸੋ ਕਿਰਾਂ ਫੌਜੀ ਨੇ ਕਰੂਗਾ। ਬਸ ਮਿਹਰਬਾਨੀ ਫੌਜੀਗਾ, ਵੈਰੀ ਗੁੱਡ।
ਮੋੜ ਬੋਲਣ ਦੀ ਅਗਲੀ।
ਖਿੱਚ ਥੱਲੇ ਨਾ ਦੱਬ, ਉੱਤੇ ਨਹੀਂ ਸਿੱਟਣਾ ਉਹਦੇ, ਇੱਧਰ ਨੂੰ ਰੱਖ। ਲੋਟ ਲੋਟ।
70,000 ਦਾ ਹੋਣਾ।
ਲਾਈਟ ਆ ਗਈ ਹੋਊਗੀ, ਆ ਜੂਗੀ, ਬਾਹਲਾ ਚਿਰ ਨਹੀਂ ਆਂਦੀ।
ਮੁੰਡਾ ਮਾਸੀ ਦਾ ਚਲਾਉਣਾ ਵੀ ਨਹੀਂ ਬਸ ਨਹੀਂ ਮੁੰਡਾ ਮਾਸੀ ਦਾ।
ਕਰੀਏ ਤਾਂ ਆਪਾਂ ਹੁਣ ਵਧੀਆ ਹੁਣ ਖੜਾ ਵੀ ਕੰਮ ਆਪੇ।
ਆਹੋ, ਕੰਮ ਖੜਾ ਉਧਰ ਤਾਂ। ਸ਼ੋਭਾ ਸਿੱਧਾ ਕਰੀ ਯਾਰ, ਗੱਗੂ ਨੇ ਤਾਂ ਪਿੱਛੇ ਹੱਥ ਕਰ ਰੱਖਿਆ। ਖੜ ਜਾ, ਉਹ ਸਰੀਆ ਉੱਤੋਂ ਦੀ ਕੱਢ ਦੇ। ਸ਼ੋਭਾ ਕੱਢ ਦੇ ਵੀਰੇ, ਆਹ ਕੱਢ ਦੇ, ਸਰੀਆ ਕੱਢ ਦੇ ਬਸ, ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ ਥੱਲੇ, ਉਹ ਛੱਡ ਦੇ। ਗਾਂਹ ਕਿੱਧਰ ਲਈ ਜਾਂਦੇ ਹੋ ਯਾਰ?
ਅਰੇ ਕੱਬੇ
ਹੋਰ ਯਾਰ, ਲੈ ਬਾਈ।
ਖੜ ਜਾ, ਖੜਾ ਖੜਾ ਖੜਾ, ਛੱਡ ਦੇ, ਉੱਪਰ ਕਰ।
ਮੁੰਡਾ ਮਾਸੀ ਦਾ ਚਲਾਉਣਾ ਵੀ ਨਹੀਂ ਬਸ ਨਹੀਂ ਮੁੰਡਾ ਮਾਸੀ ਦਾ।
ਮਨਪ੍ਰੀਤ ਗੱਲ ਕੌਣ ਆ ਓਏ?
ਹੈ ਹਨਾ?
ਮਨਪ੍ਰੀਤ ਗੱਲ ਮੈਸੇਜ ਗੱਲ ਕੌਣ?
ਮਨਪ੍ਰੀਤ ਗਿੱਲ।
ਮਨਪ੍ਰੀਤ ਆਪਣੇ ਵਾਲਾ।
ਕੀ ਹੋ ਗਿਆ?
ਗਿੱਲ ਨਹੀਂ ਮੈਂ ਕਹਿਣਾ।
ਹਾਂ, ਆਮਨੀ ਇਹਨਾਂ ਨੂੰ ਮੈਂ ਤਾਂ ਹੀ ਲਾਉਂ ਦੂਜਾ।
ਦੇਖੀ ਥੱਲੋਂ ਪਰੇ ਹੋ ਜੀ। ਵਾਹ ਚਾਚਾ, ਆਓ ਤਾਰ ਤੋਰਾਂ, ਤਾਰ ਤੋਰਾਂ। ਹਾਂ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ, ਪਰੇ ਹੋ ਜਾ ਤੂੰ ਕਰਾਂ। ਇਹ 8 ਫੁੱਟੇ ਬਚੇ ਸੀਗੇ। ਅੱਛਾ, 4:14 ਤੇ ਕੰਮ ਛੱਤ ਦੇ ਲਵੇ ਆ, ਮੁਕੰਮਲ ਆ ਲਗਭਗ। ਕੱਲ ਨੂੰ ਛੱਤ ਪਾਵਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂ, ਤੇ ਮਿਸਤਰੀ ਤੋਂ ਇਜਾਜ਼ਤ ਲੈ ਲਈ ਆਪਾਂ। ਅੱਧਾ ਪੌਣਾ ਘੰਟਾ gym 'ਚ ਖਪਾ ਖੂਨ ਹੋਇਆ ਉਹਨੇ। ਕਰਦਿਆਂ ਕਰਦਿਆਂ ਆ ਗਿਆ। ਤੁਸੀਂ ਕਿਹਾ ਹਾਂ, ਸਾਰਾ ਕੜੇ ਕੁੜੇ ਚੱਕ ਕੇ ਉੱਤੇ ਆ ਜਾਓ, ਤੁਹਾਨੂੰ ਦੱਸਦਾ ਤੁਹਾਨੂੰ ਮੈਂ। ਓਏ ਆਓ, ਚੱਕ ਲਿਆਓ। ਗੱਲੂ ਲਵਾਈ ਇੱਕ ਗੇੜਾ ਸ਼ੇਰ ਬਣ ਕੇ। ਬਹੁਤ ਬਹੁਤ ਤਗੜਾ। ਮੈਂ ਝਾਕੀ ਨਾ ਡਿੱਗਦੇ ਆਉਂਦੇ ਆ ਪੈਰਾਂ 'ਚ, ਇਹ ਵੀ ਦੇਖੀ ਨਾ। ਲਿਆ ਲਿਆ, ਕੋਈ ਨਾ, ਹੱਸਦੇ ਆਂਗੇ। ਜਾ ਮੈਂ ਮਿਸਤਰੀ ਆਉਣਾ ਮੈਂ। ਠੀਕ ਆ ਬਾਈ ਜੀ। ਅੱਛਾ, ਆ ਗਏ।
ਵਾਹਿਗੁਰੂ। ਲੋਟ ਆ। ਚੱਲ ਚੰਗਾ, ਮਿਲਦੇ ਆ, ਤੜਕੇ ਨਹੀਂ ਆਉਂਦਾ।
ਖਾਲ ਖਾਲ ਦੀਆਂ ਇੱਟਾਂ ਦਵਾ ਦੂੰ ਆਪਾਂ ਹੱਥ ਨੇ।
ਸਤਿ ਸ੍ਰੀ ਅਕਾਲ।
ਚੰਗਾ ਬਈ।
ਠੀਕ ਹੈ। ਵਾਹਿਗੁਰੂ ਜੀ। ਆ ਸਮਾਂ ਹੋਇਆ 5:45 ਵਜੇ ਦਾ। gym ਲਾ ਕੇ ਹੁਣੇ ਹੁਣੇ ਵਾਪਸ ਆਇਆ ਨੌਜਵਾਨ। ਹਾਂ, ਛੱਤ ਦੀ ਐਨ ਤਿਆਰੀ ਆ। ਉਹ ਉਹਨਾਂ ਕਾ ਬੀਮ ਬੰਨ ਕੇ ਉਹ ਉਹਨਾਂ ਨੇ ਰੱਖਤਾ। ਮੇਰੇ ਆਉਣ ਤੋਂ ਬਾਅਦ ਬਸ ਉਹਨਾਂ ਦਾ ਕੰਮ ਹੀ ਕਰਨਾ ਸੀ ਉਹਨਾਂ ਨੇ, ਤਾਂ ਹੀ ਮੈਂ ਛੁੱਟੀ ਲੈ ਕੇ ਭੱਜ ਗਿਆ ਸੀ। ਥੋੜ੍ਹਾ ਜਿਹਾ ਜੀ ਕਰੀ ਜਾਂਦਾ ਸੀਗਾ gym 'ਚ ਖਪਾ ਖੂਨ ਆਉਣ ਦਾ। ਅੱਜ ਸਵੇਰੇ ਮੈਂ ਨਹੀਂ ਗਿਆ ਸੀਗਾ gym. ਤੇ ਫਿਲਹਾਲ ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ ਆ। ਇੰਨੀ ਕੁ ਸੀ ਅੱਜ ਦੀ ਆਪਣੀ ਦਿਨਚਰਿਆ। ਉਮੀਦ ਕਰਦੇ ਹਾਂ ਵਧੀਆ ਲੱਗੀ ਹੋਊਗੀ। ਲਾਈਕ ਵਾਲਾ ਅੰਗੂਠਾ ਜਿਹਾ ਲਾਜ਼ਮੀ ਲੱਭਿਓ, ਦੱਬਿਓ। ਤੇ ਵਾਹਿਗੁਰੂ। ਤੇ ਬਾਬਾ ਜੀ ਦੇ ਮਿੱਠੇ ਮਿੱਠੇ ਬੋਲ ਕੰਨਾਂ 'ਚ ਪੈਂਦੇ ਹੋਏ ਤੇ ਫਿਲਹਾਲ ਸਮਾਪਤੀ ਆ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਬਹੁਤ ਸਾਰਾ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਤੁਸੀਂ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਵੇਖਦੇ ਹੋ, ਤੇ ਜੁੜੇ ਰਹੋ channel ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।